ਦੋਸਤੋ, ਆਪਾਂ ਜਾਣਦੇ ਹਾਂ ਕਿ Amar Singh Chamkila ਦਾ ਨਾਮ ਰਹਿੰਦੀ ਦੁਨੀਆ ਤੱਕ ਰਹੂਗਾ, ਕਿਉਂਕਿ ਉਹਨਾਂ ਨੇ ਗਾਇਕੀ ਦੇ ਵਿੱਚ ਅਜਿਹੇ ਝੰਡੇ ਗੱਡੇ ਆ ਜੋ ਕਿ ਲੋਕਾਂ ਦੇ ਵਿੱਚ ਉਹਨਾਂ ਦੀ ਗਾਇਕੀ ਦੇ ਲਈ ਪਿਆਰ ਤੇ ਸਤਿਕਾਰ ਵਧਾਉਂਦੇ ਆ। ਦੋਸਤੋ, ਆਪਾਂ ਬਹੁਤ ਸਾਰੀਆਂ ਗੱਲਾਂ Amar Singh Chamkila ਬਾਰੇ ਸੁਣ ਚੁੱਕੇ ਹਾਂ ਤੇ ਹੁਣ ਦੋਸਤੋ ਖਾਸ ਗੱਲ ਇਹ ਕਿ Amar Singh Chamkila ਦਾ ਸਕਾ ਸਾਢੂ ਬੂਟਾ ਗੱਪੀ, ਪਿੰਡ ਗੋਲੇ ਵਾਲਾ ਫਰੀਦਕੋਟ, ਉਹ ਸਾਹਮਣੇ ਆਏ ਤੇ ਉਹਨਾਂ ਨੇ ਕਈ ਕੁਝ Amar Singh Chamkila ਬਾਰੇ ਦੱਸਿਆ, ਕਈ ਗੱਲਾਂ ਅਜਿਹੀਆਂ ਕੀਤੀਆਂ ਜੋ ਕਿ ਅਜੇ ਤੱਕ ਅਸੀਂ ਨਹੀਂ ਸੁਣੀਆਂ ਹੋਣਗੀਆਂ। ਕੁਝ ਗੱਲਾਂ ਅਜਿਹੀਆਂ ਵੀ ਸੀ ਜਿਨ੍ਹਾਂ ਨੂੰ ਸੁਣ ਕੇ ਹਰ ਕੋਈ ਭਾਵੁਕ ਹੋ ਜੂ ਕਿ ਆਖਰ ਇੰਨੇ ਵੱਡੇ ਸਟਾਰ ਨੂੰ ਲੋਕਾਂ ਨੇ ਅੱਖੋਂ ਓਹਲੇ ਕਿਵੇਂ ਕਰ ਦਿੱਤਾ, ਕਿਉਂ ਉਹਨਾਂ ਦੇ ਘਰਦਿਆਂ ਦੇ ਨਾਲ ਜਾ ਕੇ ਨਹੀਂ ਖੜੇ। ਬੂਟਾ ਗੱਪੀ ਨੇ ਸਭ ਕੁਝ ਦੱਸਿਆ ਕਿ ਕਲਾਕਾਰਾਂ ਨੇ ਕਿਵੇਂ ਉਹਨਾਂ ਤੋਂ ਪਾਸਾ ਵੱਟ ਲਿਆ ਜਦੋਂ Amar Singh Chamkila ਇਸ ਦੁਨੀਆ ਦੇ ਉੱਪਰ ਨਹੀਂ ਰਹੇ। ਦਰਅਸਲ ਦੋਸਤੋ, Amar Singh Chamkila ਦੀ ਪਤਨੀ ਅਮਰਜੋਤ, ਉਹਨਾਂ ਦੇ ਚਾਰ ਭੈਣ ਭਰਾ ਸੀਗੇ, ਜਿਨ੍ਹਾਂ ਦੇ ਵਿੱਚੋਂ ਉਹ ਦੋ ਭੈਣਾਂ ਸੀ ਤੇ ਦੋ ਉਹਨਾਂ ਦੇ ਭਰਾ ਸੀ। ਉਹਨਾਂ ਦੀ ਇੱਕ ਭੈਣ ਇੰਦਰਜੀਤ ਕੌਰ ਦਾ ਪਤੀ ਬੂਟਾ ਗੱਪੀ, ਜੋ ਕਿ ਗੋਲੇ ਵਾਲਾ ਦੇ ਵਿੱਚ ਰਹਿੰਦਾ, ਉਹਨਾਂ ਨੇ Amar Singh Chamkila ਬਾਰੇ ਕੀ ਕਿਹਾ, ਆਜੋ ਤੁਹਾਨੂੰ ਦੱਸਦੇ ਹਾਂ। ਚਮਕੀਲੇ ਦੇ ਸਾਢੂ ਨੇ ਸਾਫ਼ ਤੌਰ ਤੇ ਕਿਹਾ ਕਿ ਜਦੋਂ Amar Singh Chamkila ਆਪਣੀ ਗਾਇਕੀ ਦੇ ਸਿਖਰਾਂ ਦੇ ਉੱਪਰ ਸੀ, ਉਹਨਾਂ ਦੀ ਮੌਤ ਹੋ ਜਾਂਦੀ ਹੈ ਤਾਂ ਉਹਨਾਂ ਦੇ ਘਰ ਆ ਕੇ ਕਿਸੇ ਵੀ ਉਹਨਾਂ ਦੀ ਮੌਤ ਦਾ ਅਫਸੋਸ ਤੱਕ ਨਹੀਂ ਕੀਤਾ। ਸਿਰਫ ਕੇਦੀਪ ਤੇ ਜਗਮੋਹਨ ਕੌਰ ਉਹਨਾਂ ਦੇ ਘਰ ਆਏ ਤੇ ਉਹਨਾਂ ਨੇ ਅਫਸੋਸ ਜ਼ਾਹਿਰ ਕੀਤਾ, ਜਾਂ ਉਹਨਾਂ ਨੇ ਕਿਹਾ ਕਿ ਗੁਰਦਾਸ ਮਾਨ ਸਾਹਿਬ ਨੇ ਉਸ ਟਾਈਮ ਫੋਨ ਕੀਤਾ ਸੀ। ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਬਹੁਤ ਸਾਰੇ ਸਿੰਗਰ ਤਾਂ ਇਸ ਦੇ ਉੱਪਰ ਖੁਸ਼ ਹੋਏ ਹੋਣਗੇ, ਕਿਉਂਕਿ ਜਦੋਂ ਚਮਕੀਲਾ ਗਾਉਂਦਾ ਸੀ ਤਾਂ ਬਹੁਤ ਸਾਰੇ ਕਲਾਕਾਰਾਂ ਦੇ ਰੁਜ਼ਗਾਰ ਖੁੱਸ ਗਏ ਸੀ, ਕਿਉਂਕਿ ਚਮਕੀਲਾ ਸਾਹਿਬ ਦੇ ਅਕਸਰ ਕਿਹਾ ਜਾਂਦਾ ਕਿ 365 ਦਿਨਾਂ ਦੇ ਵਿੱਚ 366 ਸ਼ੋਅ ਲੱਗਿਆ ਕਰਦੇ ਸੀ। ਸੋ ਬਹੁਤ ਵੱਡੇ ਕਲਾਕਾਰ ਉਸ ਟਾਈਮ ਵਿਹਲੇ ਘਰਾਂ ਦੇ ਵਿੱਚ ਬੈਠ ਗਏ ਸੀ। ਬੂਟਾ ਸਿੰਘ ਨੇ ਕਿਹਾ ਕਿ Amar Singh Chamkila ਬਹੁਤ ਧਾਰਮਿਕ ਵਿਚਾਰਾਂ ਵਾਲਾ ਬੰਦਾ ਸੀ। ਹਰ ਰੋਜ਼ ਉਸ ਦੇ ਦਿਨ ਦੀ ਸ਼ੁਰੂਆਤ ਪਾਠ ਪੂਜਾ ਦੇ ਨਾਲ ਹੁੰਦੀ ਸੀ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ Amar Singh Chamkila ਇੰਨਾ ਜ਼ਿਆਦਾ ਆਪਣੀ ਗਾਇਕੀ ਤੇ ਆਪਣੀ ਗੀਤਕਾਰੀ ਕਰਕੇ ਮਾਹਰ ਹੋ ਗਿਆ ਸੀ। ਉਹਨਾਂ ਨੇ ਇੱਕ ਵਾਰੀ ਦੀ ਘਟਨਾ ਨੂੰ ਯਾਦ ਕਰਦੇ ਦੱਸਿਆ ਕਿ ਅਸੀਂ ਨਹਿਰ ਦੇ ਉੱਪਰ ਘੁੰਮ ਰਹੇ ਸੀ ਤਾਂ ਇੱਕ ਪਰਚੀ ਦੇ ਉੱਪਰ ਸਿਰਫ ਇੰਨਾ ਲਿਖਿਆ ਸੀ ਕਿ ਜ਼ੋਰ ਗਰੀਬਾਂ ਦਾ। ਇਸ ਤੋਂ ਬਾਅਦ Amar Singh Chamkila ਘਰੇ ਆਏ ਤੇ ਉਹਨਾਂ ਨੇ ਇਸ ਦੇ ਉੱਪਰ ਇੱਕ ਗੀਤ ਹੀ ਬਣਾ ਦਿੱਤਾ, ਜੋ ਗੀਤ ਆਪਾਂ ਅਕਸਰ ਅੱਜ ਵੀ ਸੁਣਦੇ ਹਾਂ ਤੇ ਇਹ ਗੀਤ ਸੁਪਰ ਡੂਪਰ ਹਿੱਟ ਹੋਇਆ। ਬੂਟਾ ਸਿੰਘ ਨੇ ਦੱਸਿਆ ਕਿ Amar Singh Chamkila ਦੇ ਗੁਰੂਆਂ ਬਾਰੇ ਵੱਖ-ਵੱਖ ਗੱਲਬਾਤ ਕੀਤੀ ਜਾਂਦੀ ਹੈ ਕਿ Amar Singh Chamkila ਨੇ ਇਸ ਕਲਾਕਾਰ ਤੋਂ ਸਿੱਖਿਆ, ਤਾਂ ਉਹਨਾਂ ਨੇ ਕਿਹਾ ਕਿ ਨਰਿੰਦਰ ਬੀਬਾ ਤੋਂ Amar Singh Chamkila ਨੇ ਗਾਇਕੀ ਦੀਆਂ ਕਾਫੀ ਬਰੀਕੀਆਂ ਸਿੱਖੀਆਂ। ਦੋਸਤੋ, ਉਹਨਾਂ ਨੇ ਕਿਹਾ ਕਿ ਸਿਰਫ 28 ਸਾਲ ਦੀ ਉਮਰ ਦੇ ਵਿੱਚ Amar Singh Chamkila ਹਮੇਸ਼ਾ ਲਈ ਸਾਡੇ ਤੋਂ ਦੂਰ ਚਲੇ ਗਏ, ਪਰ ਅੱਜ ਵੀ Amar Singh Chamkila ਉਹਨਾਂ ਦੇ ਸੁਪਨਿਆਂ ਦੇ ਵਿੱਚ ਆਉਂਦੇ ਆ। ਸੋ ਕਹਿ ਸਕਦੇ ਹਾਂ ਕਿ ਦੋਸਤੋ, Amar Singh Chamkila ਦਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪੂਰੀ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਪਿਆ। ਸੋ ਰਹਿੰਦੀ ਦੁਨੀਆ ਤੱਕ ਉਹਨਾਂ ਦੀ ਗਾਇਕੀ ਨੂੰ, ਉਹਨਾਂ ਦੀ ਸ਼ਖਸੀਅਤ ਨੂੰ ਯਾਦ ਕੀਤਾ ਜਾਊਗਾ। ਤੁਸੀਂ ਉਹਨਾਂ ਬਾਰੇ ਇੱਕ ਲਾਈਕ ਕਰਨ ਦੇ ਨਾਲ ਨਾਲ ਜੇਕਰ ਤੁਸੀਂ ਉਹਨਾਂ ਦੇ ਫੈਨ ਆ ਤਾਂ ਤੁਹਾਨੂੰ ਉਹਨਾਂ ਦਾ ਕਿਹੜਾ ਗੀਤ ਵਧੀਆ ਲੱਗਦਾ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਇਹ ਉਹਨਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਹੋਊਗੀ। ਹੋਰ ਅਪਡੇਟਸ ਦੇ ਲਈ, ਵੀਡੀਓ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। Thank you so much.